ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਬਲਜਿੰਦਰ ਕੋਲ ਪਹੁੰਚ ਚੁੱਕੇ ਜੀ। ਪਿੰਡ ਹੈਗਾ ਕੋਟਜਾਤ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ, ਤਹਿਸੀਲ ਬਾਬਾ ਬਕਾਲਾ। ਮਾੜਾ ਕੈਮਰਾ ਘੁਮਾਓ। ਚਾਰ ਕੀ ਝੋਟੇ ਸੇਲ ਆ ਬਾਈਆਂ ਕੋਲ ਜੀ। ਚਲੋ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ?
ਹੋਰ ਠੀਕ ਠਾਕ ਜੀ?
ਵਧੀਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਕਿਵੇਂ? ਬਸ ਠੀਕ। ਕਿਵੇਂ ਪੈ ਰਹੀ ਜੀ ਹੁਣ?
ਠੀਕ ਆ ਹੁਣ?
ਸੈੱਟ ਹੈ ਜੀ?
ਹਾਂ, ਸੈੱਟ ਆ। ਇਹਨੇ ਤਾਂ ਥੋੜਾ ਜਿਹਾ ਕੰਮ ਮੌਸਮ ਖਰਾਬ ਹੀ ਕਰਕੇ ਰੱਖਤਾ ਮਹੀਨਾ।
ਹਾਂ, ਡੰਡ ਲੈ ਗਈ। ਚਲੋ ਚੰਗਾ, ਧੁੱਪ ਨਿਕਲ ਧੁੱਪਾਂ ਲੱਗ ਗਈਆਂ ਕਿ ਨਹੀਂ?
ਚਲੋ ਕੋਈ ਗੱਲ ਨਹੀਂ।
ਤੁਹਾਨੂੰ ਵੀ ਰੈਸਟ ਮਿਲ ਗਈ ਕਿ ਨਹੀਂ?
ਆਹੋ, ਨਹੀਂ ਨਹੀਂ, ਇਦਾਂ ਹੀ ਆ। ਚਲੋ Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ। ਸਤਿ ਸ਼੍ਰੀ ਅਕਾਲ।
ਹੋਰ ਚੜ੍ਹਦੀ ਕਲਾ?
ਬਸ ਠੀਕ ਹੈ ਜੀ, ਵਧੀਆ। ਮੇਰਾ ਤੁਹਾਡੀ।
ਅੱਜ ਸੰਦੀਪ ਸਿੰਘ ਦੋ ਕਿਆ ਦੋ ਉੱਚੇ ਬੱਚੇ ਵਾਲੀਆਂ, ਦੋ ਗੱਭਣਾਂ ਮੱਝਾਂ, ਚਾਰ ਕੀ ਆ, ਡੰਗਰ ਸੱਤ ਅੱਠ ਹੈਗੇ।
ਹਾਂਜੀ, ਠੀਕ ਆ। ਹਾਂਜੀ ਹਾਂਜੀ, ਉਹ ਪਰ ਜਿੰਨੇ, ਹਾਂ ਠੀਕ ਆ।
ਤੇ ਕੱਲ ਵੀ ਇੱਕ ਦੋ ਤਾਜੇ ਵੇਚ ਗਏ ਡੰਗਰ।
ਇਹ ਗੱਭਣ ਹੈ ਜੀ?
ਇਹ ਗੱਭਣ ਸੰਦੀਪ ਸਿੰਘ ਨੀਲੀ ਚ ਆਉਂਦੀ ਆ, ਇਹ ਵੱਡੀ ਚੋ ਦੂਜੀ ਦੂਜੀ ਦੂਜਾ ਸੂਆ।
ਲਓ ਜੀ, ਕਰੋ ਚੈੱਕ। ਪਹਿਲਾ ਸੂਆ ਝੋਟੀ ਹੈ ਨਾ ਜੀ? ਅੱਛਾ, ਦੂਜਾ ਸੂਆ, ਦੂਜਾ ਸੂਆ ਝੋਟੀ ਜੀ, ਬਹੁਤ ਵੱਡੀ ਝੋਟੀ ਆ।
ਆਹ ਕੁਆਲਿਟੀ ਬੜੀ ਝੋਟੀ ਦੀ।
ਕਰੋ ਚੈੱਕ।
ਅਜੇ ਲੋਲ ਬੜਾ ਸੰਦੀਪ ਸਿੰਘ, ਅਜੇ ਵੀ ਦੇਣ ਲੈ ਜਾਊਗੀ ਹਫਤਾ।
ਹੂੰ, ਲੈ ਜੂ ਅਜੇ ਹਨਾ। ਹਾਂ ਠੀਕ ਆ, ਤੋਰੋ ਜੀ। ਬਾਈ ਜੀ, ਕਿੰਨਾ ਕਰ ਜੂਗਾ ਜੀ ਇਹ?
ਦੁੱਧ ਸੰਦੀਪ ਸਿੰਘ ਤੇਰਾਂ ਸਾਢੇ ਤੇਰਾਂ ਲੀਟਰ ਕੀਤਾ ਇਹਨੇ ਪਹਿਲੇ ਸੂਏ, ਅਜੇ ਅੱਧਾ ਵੀ ਨਹੀਂ ਚੱਡਾ ਬਣਿਆ ਇਹਦਾ, ਬਹੁਤ ਜ਼ਿਆਦੀ ਬਣਦੀ ਆ।
ਤੇਰਾਂ ਸਾਢੇ ਤੇਰਾਂ ਲੀਟਰ ਹੈ। ਠੀਕ ਆ। ਹਾਂ,
ਕੁਆਲਿਟੀ ਕੁਆਲਿਟੀ ਵਾਲੀ ਬੜੀ ਝੋਟੀ ਆ,
ਹਜੇ ਘੜੋ ਲੈ ਜਾਣਾ ਬਾਈ ਜੀ, ਪੂਰਾ ਬਣੂ ਝੋਟੀ। ਚਲੋ।
ਅਜੇ ਬਣਨਾ ਬੜਾ। ਸੰਦੀਪ ਸਿੰਘ ਢਿੱਲਾਂ ਹੀ ਬੜੀਆਂ ਝੋਟੀ ਨੂੰ, ਢਿੱਲਾਂ ਬਹੁਤ ਜ਼ਿਆਦੀਆਂ ਵਾ।
ਹੂੰ, ਬਿਲਕੁਲ ਜੀ। ਹੂੰ,
ਠੰਡੀ ਠੁੰਡੀ ਵੀ ਕੋਈ ਇਹ ਨਹੀਂ ਹੈਗਾ।
ਹਾਂ, ਨਹੀਂ ਠੰਡੀ ਠੰਡੀ ਝੋਟੀ, ਬਹੁਤ ਠੰਡੀ ਹੈ ਜੀ।
ਲੋ ਜਾ
ਹੂੰ, ਮਾਲ ਸਾਰਾ ਬਾਈ ਜੀ ਤੁਸੀਂ ਲੋਕਲ ਹੀ ਦਿੰਦੇ ਹਨਾ ਜੀ? ਇੱਥੇ ਹੀ ਲੋਕਲ ਹੀ।
ਹੈ ਲੋਕਲ ਲੋਕਲ ਹੀ
ਤੁਹਾਡਾ ਤਾਂ ਇਹੀ ਹਰਿਆਣਾ ਹੈ ਨਾ ਜੀ?
ਸੰਦੀਪ ਸਿੰਘ ਇੱਧਰ ਵੀ ਹੈਗੀਆਂ ਮੱਝਾਂ ਚੰਗੀਆਂ।
ਹਾਂ, ਬਹੁਤ ਚੰਗੀਆਂ ਚੰਗੀਆਂ ਮਈਆਂ ਜੀ।
ਹਾਂ,
ਹਾਂਜੀ ਬਾਈ ਜੀ ਫਿਰ।
ਇਹਦਾ ਸੰਦੀਪ ਸਿੰਘ ਮੁੱਲ ਕਰਾਂਗੇ ਇੱਕ ਵੀਹ, ਇੱਕ ਬਾਰਾਂ ਦੀ ਦੇ ਦਈਏ।
ਹਾਂਜੀ ਠੀਕ ਆ, ਜਾਣ ਦਿਓ।
ਹੈ
ਇੱਕ ਲੱਖ ਬਾਰਾਂ ਹਜ਼ਾਰ ਦੀ।
ਹਾਂ ਦੇਣੀ ਆ ਜਿਹੜੀ, ਬਾਕੀ ਛੋੜ ਛਾੜ ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਠੀਕ, ਬਸ ਠੀਕ ਦੇਣੀ ਆ। ਕੋਈ ਨਹੀਂ ਕਰ ਦੇਂਗੇ ਥੋੜ੍ਹਾ ਜਿਹਾ ਫੋਨ ਫੋਨ ਲਾਇਆ ਜੇ।
ਹਾਂ
ਕਰੋ ਮਾੜੇ ਕਰੋ, ਇਹ ਲੇਵਲ ਫਿਰ ਚੰਗੇ ਦਿਖਾ ਦੇ, ਦਿਖਾ ਕਰੇ।
ਇਹ ਇਹ ਅੱਛਾ ਸੰਦੀਪ ਸਿੰਘ ਜੇ ਬਹੁਤ ਬਣਨਾ ਝੋਟੀ ਨੇ, ਇਹ ਆਪਾਂ ਲਾਗੋਂ ਹੀ ਲਈ ਆ।
ਹਾਂਜੀ ਹਾਂ ਠੀਕ ਆ। ਤੇ ਆਹ ਜੀ ਇਹ ਵੀ ਗੱਭਣੀ ਆ।
ਇਹ ਵੀ ਗੱਭਣ ਸੰਦੀਪ ਸਿੰਘ।
ਲਓ ਜੀ, ਇਹ ਵੀ ਗੱਭਣ ਝੋਟੀ ਆ, ਇਹ ਵੀ ਕਰੋ ਚੈੱਕ, ਦੇਖੋ ਕਰਾ ਦੇ। ਨਹੀਂ ਠੀਕ ਹੈ ਜੀ।
ਵੇਖ ਇੱਧਰ ਕਿਹੜੀਆਂ ਕੁਆਲਟੀਆਂ ਨਹੀਂ ਸੰਦੀਪ ਸਿੰਘ।
ਹਾਂ, ਸਭ ਹੈ ਜੀ, ਸਭ ਆ, ਕਿਉਂ ਨਹੀਂ ਗਿਆ। ਲੈਣਾ ਦੁੱਧ ਦਾ ਬਾਈ ਜੀ ਭਲਾ ਹੈ ਆਪਣਾ ਪੰਜਾਬ ਦਾ ਰਸ ਹੈ ਨਾ ਜੀ, ਮਿਲਣਾ ਦੁੱਧ ਚਾਹੀਦਾ ਕਿ ਨਹੀਂ ਜੀ?
ਬਸ ਬਸ ਹਾਂ ਸੰਦੀਪ ਸਿੰਘ ਹੁਣ ਫਰਕ ਪੈਂਦਾ ਜਾਂਦਾ ਆਪਣੇ ਬਹੁਤ ਜ਼ਿਆਦਾ।
ਹਾਂ
ਅੱਗੇ ਇਹ ਵੀ ਨਹੀਂ ਯਾਰ ਜਿੱਦਾਂ ਦਾ ਮਰਜ਼ੀ ਕੰਮ।
ਹੂੰ ਠੀਕ ਆ। ਇਹ ਬਾਈ ਜੀ ਫਿਰ ਦੁੱਧ ਕਿੰਨਾ ਕਰ ਜੂਗੀ?
ਸੰਦੀਪ ਸਿੰਘ ਜਿਹੜਾ ਮੰਡੀਆਂ ਜਾਂਦਾ ਨਾ ਮਾਲ, ਉਹ ਵੀ ਲੋਕਲ ਹੀ ਲਿਆਉਂਦੇ ਆ।
ਹਾਂਜੀ, ਉਹ ਵੀ ਲੋਕ ਲੈ ਕੇ, ਸਹੀ ਸਹੀ ਗੱਲ।
ਚੰਗੀ ਚੰਗਾ ਸਿੰਗ ਸੁੰਗ ਹੋ ਗਿਆ ਤੇ ਉਧਰ ਦੀ ਹੋ ਗਈ, ਤੇ ਜੇ ਸਿੰਗ ਗਲਤ ਹੋ ਗਿਆ ਤੇ ਇੱਧਰ ਦੀ ਹੋ ਗਈ।
ਹਾਂ ਹਾਂ, ਜੇ ਸਿੰਘਾ ਵਿੰਗਾ ਆ ਗਿਆ ਤੇ ਚੱਲ ਰਾਜਸਥਾਨ ਦੀ ਮੰਡਿਆਂ ਦਾ।
ਸਭ ਮੰਡੀਆਂ 'ਚ ਮਾਲ ਆਉਂਦਾ, ਸਾਨੂੰ ਸਾਰਾ ਪਤਾ ਵਾ।
ਹਾਂਜੀ ਹਾਂ, ਤੀਜੀ ਪੀੜ੍ਹੀ ਹੋ ਗਈ, ਸਹੀ ਸਹੀ ਗੱਲ ਹੈ।
ਅਸੀਂ ਕਿਹੜਾ ਵੀ ਅੱਜ ਦੇ ਨਹੀਂ, ਸਾਨੂੰ ਤੀਜੀ ਪੀੜ੍ਹੀ ਹੋ ਗਈ ਕੰਮ ਕਰਦਿਆਂ ਨੂੰ। ਹਾਂਜੀ, ਇਹ ਗੱਭਣਿਆ ਸੰਦੀਪ ਸਿੰਘ ਇੱਕ ਹਫ਼ਤਾ ਲਊਗੀ ਇਹ ਵੀ।
ਹਾਂਜੀ
ਤੇ ਦੇਖੋ
ਆ ਹਾਂਜੀ।
ਇਹ ਸੰਦੀਪ ਸਿੰਘ ਇੱਕ ਲੱਖ ਮੁੱਲ ਇਹਦਾ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਹਨਾ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਚਲੋ ਜਾਨ ਪਚਾਨਵੇਂ ਹਜ਼ਾਰ, ਠੀਕ ਆ।
ਇਹ ਉੱਚਾ ਬੱਚਾ ਸੰਦੀਪ ਸਿੰਘ,
ਇਹ ਉੱਚਾ ਬੱਚਾ ਕੱਟੀ ਹੈ ਜੀ, ਕੱਟਾ ਮਗਰਾ।
ਕੱਟਾ ਮਗਰ।
ਬਾਈ ਜੀ ਦੁੱਧ ਕਿੰਨਾ?
ਇਹ ਦੁੱਧ ਦੇ ਕੋ ਸੰਦੀਪ ਸਿੰਘ ਦਸ ਹੀ ਲਾਓ, ਦਸ ਹੀ ਨੌਂ ਤੇ ਪੱਕਾ ਨਾ ਐ ਮੈਨੇ ਸੱਜਰ ਹੀ ਅੱਠ, ਅਜੇ ਵਧੂਗੀ ਹੋਰ, ਸਾਂਭੀ ਨਹੀਂ ਕਿਸੇ ਬੰਦੇ ਨੇ, ਵਧੂਗੀ ਹੋਰ ਅਜੇ।
ਨੌ ਤਾਂ ਪੱਕਾ ਹੀ ਆ। ਲਓ ਜੀ, ਉੱਚੇ ਬੱਚੇ ਵਾਲੀ ਹੈ, ਕਰੋ ਚੈੱਕ। ਹਾਂਜੀ ਹਾਂ। ਲਓ ਜੀ, ਲੇਵਾ ਲੂਵਾ ਵੇਖੋ ਕਿੱਡਾ ਸਾਫ ਹੈ ਝੋਟੀ ਦਾ, ਬਿਲਕੁਲ ਠੀਕ ਆ।
ਹਾਂ,
ਇੱਥੇ ਸਭ ਇੱਥੇ ਸਭ ਆਨੇ ਉੱਚੇ ਬੱਚੇ ਵਾਲੀ ਆ ਸੱਜਰਾ।
ਡੰਗਰ ਵਿਕੇ ਵੁਕੇ ਸੰਦੀਪ ਸਿੰਘ ਜਦੋਂ ਸਭ ਚੱਲਦਾ ਕੰਮ।
ਹਾਂ,
ਸੰਦੀਪ ਸਿੰਘ ਆਪਾਂ ਲੈਣੀ ਕਮਾਈ, ਹਾਂ ਡੰਗਰ ਚੰਗਾ ਹੋਵੇ ਤੇ ਕਮਾਈ ਵੀ ਹੋਵੇ।
ਕਮਾਈ ਲੈ ਬਸ ਜੀ ਬਸ, ਬਿਲਕੁਲ ਜੀ। ਹਾਂਜੀ ਹਾਂ,
ਇਹ ਨਹੀਂ ਵੀ ਆਪਾਂ ਲੈਣ ਨੂੰ ਆਪਾਂ ਸੰਦੀਪ ਸਿੰਘ ਆਕਾ ਦੋ ਸਵਾ ਦੋ ਲੱਖ ਤੱਕ ਵੀ ਵੇਚੀ ਮੱਝ ਹਨਾ, ਇਹ ਨਹੀਂ ਹੁੰਦਾ ਵੀ ਚਲੋ ਤੁਹਾਡੇ ਚੈਨਲ ਤੇ ਥੋੜਾ ਘੱਟ ਪਿਆ ਤੁਸੀਂ ਜਦੋਂ ਆਉਂਦੇ।
ਵੇਚੀ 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 ਹੈ। ਹਾਂ ਹਾਂਜੀ ਹਾਂਜੀ
ਹੁਣ ਕੱਲ ਵੀ ਮਾਲ ਆ, ਫੌਜੀ ਨੇ ਤਿੰਨ ਡੰਗਰ ਖੜੇ ਆਪਣੇ ਕੋਲ ਕੱਲ ਹੀ, ਦੋ ਸੂਈਆਂ ਤੇ ਇੱਕ ਗੱਭਣੀ।
ਹਾਂ ਹਾਂਜੀ ਹਾਂਜੀ।
ਇਹ ਸੰਦੀਪ ਸਿੰਘ ਦਵਾਂਗੇ ਮੁੱਲ ਤੇ ਵਾਧੇ ਬਹੱਤਰ ਹਜ਼ਾਰ ਦੀ।
ਬਹੱਤਰ ਹਜ਼ਾਰ ਦੀ, ਨੌ ਬਹੱਤਰ ਹਜ਼ਾਰ ਦੀ, ਕਰੋ ਚੈੱਕ।
ਹਾਂ, ਨੌਂ ਲੀਟਰ ਐ ਲੀਟਰ ਵਾਲਾ ਹੈ। ਹਾਂ ਵੇਖ,
ਬਸ ਠੀਕ ਆ। ਚਲੋ, ਤੇ ਆ ਵੀ ਉੱਚੇ ਬੱਚੇ ਵਾਲੀ।
ਇਹ ਵੀ ਉੱਚੇ ਬੱਚੇ, ਝੋਟੀ ਬੜੀ ਆ ਕੁਆਲਿਟੀ ਦੀ, ਪਰ ਇਹ ਆ ਕੇ ਨਾ ਥੋੜਾ ਜਿਹਾ ਭਰਾ ਗਈ ਸੰਦੀਪ ਸਿੰਘ।
ਹਾਂ,
ਦੁੱਧ ਪਹਿਲਾਂ ਪੰਜ ਛੇ ਲੀਟਰ, ਬਹੁਤ ਚੰਗੀ ਕੁਆਲਿਟੀ ਵੀ ਇਹ।
ਸਿੰਘ ਸਿੰਘ ਕਿੱਡਾ ਸੋਹਣਾ ਝੋਟੀ ਦਾ। ਠੀਕ, ਤੋਰੋ। ਕਿੰਨਾ ਬਾਜੀ ਦੁੱਧ ਹੈ ਜੀ?
ਦੁੱਧ ਸੰਦੀਪ ਸਿੰਘ ਹੁਣ ਚਾਰ ਪੰਜ ਲੀਟਰ ਹੋਊ ਐਵੇਂ ਜ਼ਿਆਦਾ, ਜਿਹੜਾ ਜਿੰਨਾ ਹੈਗਾ ਓਨਾ ਹੀ ਦੱਸਣਾ ਵਾ।
ਚਾਰ ਪੰਜ ਲੀਟਰ ਹੀ ਆ ਨਾ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ,
ਲੋ ਜੀ, ਚਾਰ ਪੰਜ ਲੀਟਰ ਹੀ ਆ ਜੀ। ਕਰੋ ਮੇਰਾ ਵੀ ਚੈੱਕ। ਠੀਕ ਆ। ਕੱਟਾ ਹੀ ਇਹਦੇ ਮਗਰ ਵੀ, ਇਹਦੇ ਮਗਰ ਵੀ ਕੱਟਾ ਹੀ ਆ ਜੀ।
ਇਹਦੇ ਮਗਰ ਵੀ ਕੱਟਾ ਉੱਚਾ ਬੱਚਾ।
ਚਲੋ, ਉਹ ਬੱਚੇ ਰੋਜ਼ ਦਿਖਾ ਦੇ ਦੋਵਾਂ ਦੇ, ਉਹ ਦਿਖਾ ਦੇ, ਦੋ ਗੱਬਣਾ ਤੇ ਦੋ ਹੀ ਸੂਈਆਂ, ਉਹ ਬੱਚੇ ਇਹਨਾਂ ਦੇ।
ਹਾਂ, ਦੋਵੇਂ ਸਹੀ
ਇਹ ਹੁਣ ਤੁਸੀਂ ਜਿੰਨੇ ਮਰਜ਼ੀ ਲਾ ਲਓ ਹਨਾ ਜੀ।
ਹਾਂ, ਜਿੱਦਾਂ ਮਰਜ਼ੀ ਲਾਈ ਜਾਓ।
ਹਾਂ ਚਲੋ, ਚਾਰ ਹੀ ਪੀਸ ਇਹਨਾਂ ਮੁੱਲ ਹੀ ਫਿਰ।
ਇਹਦਾ ਸੰਦੀਪ ਸਿੰਘ ਇਹ ਬਾਹਠ ਹਜ਼ਾਰ ਦੀ ਦੇ ਦਾਂਗੇ,
ਲਓ ਜੀ, ਬਾਹਠ ਤੇ ਬਹੱਤਰ, ਠੀਕ ਹੈ ਜੀ।
ਬਾਹਠ ਤੇ ਬਹੱਤਰ। ਹਾਂਜੀ
ਚਲੋ, ਆਹੀ ਚਾਰ ਪੀਸ ਸੇਲ ਆ, ਬਾਕੀ ਜਿੰਨੇ ਵੀ ਆਣੇ ਮੇਰੇ ਵੀ ਇੱਥੇ ਆਓ ਰ ਚੁਆਈ ਕਰੋ, ਪਾਸ ਕੇ ਚੈੱਕ ਕਰੋ, ਤੁਹਾਡਾ ਹੱਕ ਬਣਦਾ ਹਨਾ ਜੀ।
ਹਾਂਜੀ ਸੰਦੀਪ ਸਿੰਘ ਬਣੂਗੀ ਅਜੇ ਸੰਦੀਪ ਸਿੰਘ।
ਹਾਂਜੀ ਹਾਂ, ਨਹੀਂ ਬੰਨਾ ਬਾਜੀ, ਬੰਨਾ।
ਹਾਂ ਹਾਂ, ਝੋਟੀ ਬੜੀ ਆ।
ਹੂੰ,
ਇਹ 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 ਵੀ ਵੇਖ, ਇਹ ਤੇ ਬੜੀ ਕੁਆਲਿਟੀ ਵਾਲੀ ਝੋਟੀ ਆ, ਲਾਗੋਂ ਹੀ ਲਈ ਆਪਾਂ, ਪਿਓਰ ਨੀਲੀ ਚਾਵ ਨਿਸ਼ਾਨ ਪੂਰੇ।
ਬੰਨਾ ਝੋਟੀ ਨੇ। ਹਾਂਜੀ ਹਾਂ, ਪੂਰੇ ਬੰਨਾ। ਬਿਲਕੁਲ ਬਿਲਕੁਲ ਜੀ। ਹਾਂ, ਪਿਓਰ ਨਹੀਂ। ਹਾਂਜੀ ਹਾਂ, ਚਲੋ।
ਇਹ ਇਹ ਹੀ ਸੰਦੀਪ ਸਿੰਘ ਚਾਰੇ ਮਾਲ ਹੈ ਆਪਣੇ ਕੋਲ। ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟਝਾਤ, ਜ਼ਿਲ੍ਹਾ ਅੰਮ੍ਰਿਤਸਰ, ਸਿਲ ਬਾਬਾ। ਸਤਿ ਸ਼੍ਰੀ ਅਕਾਲ।